ਹੋਰ ਝੰਡਾ ਸਿੰਘ ਕਿਵੇਂ ਹੈ?
ਹਾਂਜੀ ਬਿਲਕੁਲ ਜੀ ਠੀਕ ਠਾਕ ਚੜ੍ਹਦੀ ਕਲਾ ਜੀ।
ਚੱਲ ਹੁਣ ਤੁਸੀਂ ਦੋਨੇ ਇਕੱਠੇ ਹੋਏ ਇੱਕ ਕਿਸਾਨ ਹੈ ਇੱਕ ਮੁਲਾਜ਼ਮ ਹੈ ਸਿਟੀ ਦਾ।
ਹਾਂਜੀ ਬਿਲਕੁਲ ਜੀ।
ਤੇ ਆਪਾਂ ਦੇਖਦੇ ਹਾਂ ਤੁਹਾਡੀ ਗੱਲਬਾਤ ਤੇ ਸੁਣਾਓ ਤੇ ਕੀ ਹਾਲ ਚਾਲ ਹੈ ਸਿਟੀ ਦਾ ਤੇ ਸੰਦਾ ਸੁੰਦਾ ਬਾਰੇ। ਕਰੋ ਸ਼ੁਰੂ।
ਹਾਂਜੀ ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਹਾਂਜੀ ਮੇਰਾ ਖਿਆਲ ਆ ਬੜੇ ਦਿਨਾਂ ਬਾਅਦ ਆਪਾਂ ਇਕੱਠੇ ਹੋਏ ਹਾਂ ਅੱਜ।
ਹੂੰ
ਤੇ ਮੈਂ ਤੁਹਾਨੂੰ ਇਹ ਸਵਾਲ ਪੁੱਛਦਾ ਵੀ ਜਿਹੜੇ ਆਪਣੀ ਕੋਆਪਰੇਟਿਵ ਸੁਸਾਇਟੀ ਆ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਕ ਝੋ ਕਣਕ ਦਾ ਸੀਜ਼ਨ ਲੱਗ ਕੇ ਹਟਿਆ ਆਪਣਾ ਤੇ ਜ਼ਮੀਨਾਂ ਵਿਹਲੀਆਂ ਹੋਈਆਂ ਨੇ ਤੇ ਜੋ ਵਾਹ ਵਹਾਈ ਦਾ ਖਰਚਾ ਹੈਗਾ ਜੇ ਕਿਸੇ ਨੇ ਵਾਹਣ ਵਹਾਉਣਾ ਤਵੀਆਂ ਨਾਲ ਤੇ ਹਲਾਂ ਨਾਲ ਤੇ ਆਪਣਾ ਕੀ ਹਿਸਾਬ ਕਿਤਾਬ ਚੱਲਦਾ ਜੀ ਇਹ?
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ। ਟਰੈਕਟਰ ਦਾ ਜੀ ਬਾਰਾਂ ਸੌ ਰੁਪਇਆ ਚੱਲਦਾ ਘੰਟੇ ਦਾ।
1200 ਰੁਪਿਆ ਘੰਟੇ ਦਾ ਜੀ।
ਹਾਂਜੀ।
ਵੀ ਟਰੈਕਟਰ ਦੇ ਮਗਰ ਕਿਹੜੇ ਸੰਦ ਪਾਏ ਹੋਣਗੇ ਜੀ?
ਤਵੀਆਂ ਹੋਣਗੀਆਂ, ਹਲ ਹੋਣਗੇ, ਸੁਹਾਗਾ ਹੋਊਗਾ। ਜਿਵੇਂ ਹੁਣ ਤੁਸੀਂ ਰੋਟਾਵੇਟਰ ਲੈ ਕੇ ਜਾਓਗੇ ਉਹਦੇ ਅੱਡ ਪਏ ਪੰਦਰਾਂ ਸੌ ਰੁਪਇਆ ਉਹਦਾ ਘੰਟਾ ਚੱਲੂ।
ਅੱਛਾ ਰੋਟਾਵੇਟਰ ਦਾ 1500 ਰੁਪਿਆ ਘੰਟਾ ਜੀ।
ਹਾਂ।
ਹਲ ਤਵੀਆਂ ਤੇ ਵਿਦ ਸੁਹਾਗਾ ਉਹਦਾ ਮਤਲਬ ਕਿ 1200 ਰੁਪਿਆ ਘੰਟੇ ਦਾ।
ਹਾਂ। ਬਾਰਾਂ ਸੌ।
ਘੰਟੇ ਦੇ ਹਿਸਾਬ ਨਾਲ ਜਾਣੀ ਕਿ ਉਹਦੇ ਸਮਾ ਉਹਦੇ ਹਿਸਾਬ ਨਾਲ ਨਹੀਂ ਹੈਗੇ ਸੰਦ ਦੇ।
ਹਾਂ ਘੰਟੇ ਦੇ ਹਿਸਾਬ ਨਾਲ ਹੀ ਲੈਂਦੇ
ਠੀਕ ਹੈ।
ਤੇ ਜਿਹੜੀ ਹੁਣ ਨਵੇਂ ਸੰਦਾਂ ਦੀ ਵਿਵਸਥਾ ਕੀਤੀ ਗਈ ਹੈ ਨਵੇਂ ਸੰਦ ਕਿਹੜੇ ਕਿਹੜੇ ਖਰੀਦੇ ਆ ਜੀ?
ਦੋ ਸੈੱਟ ਨੇ ਸੋਲਾਂ ਦੇ ਤਵੀਆਂ ਦੇ ਲੈਂਦੇ।
16 ਦੇ ਤਵੀਆਂ ਦੇ।
ਹੂੰ।
ਤੇ ਸੁਹਾਗੇ ਵੀ ਹੋਣੇ ਜੀ ਉੱਥੇ ਇੱਕ ਦੋ?
ਨਹੀਂ ਸੁਹਾਗਾ ਕੋਈ ਆਪਦੇ ਟਰੈਕਟਰ ਮਗਰ ਹੀ ਆ।
ਅੱਛਾ ਟਰੈਕਟਰ ਮੰਗ ਰਹੀ ਆ ਜੀ। ਤੇ
ਐਂ ਤਾਂ ਤੋਦੇ ਹਲ ਹੈਗੇ ਨੇ ਉਲਟਵੇਂ ਹਲ ਹੈਗੇ ਨੇ।
ਤੇ ਇੱਕ ਟਰਾਲੀ ਵੀ ਦੀ ਵਿਵਸਥਾ ਵੀ ਹੈਗੀ ਆ ਜੀ?
ਨਹੀਂ ਟਰਾਲੀ ਹੈ ਨਹੀਂ ਹੈਪੀ ਹੀਡਰ ਹੈਗੇ ਚਾਰ ਜ਼ੀਰੋ ਡਾਲਾਂ ਨੇ।
ਹਾਂਜੀ ਤੇ ਇੱਕ ਤਾਂ ਇਹ ਮੇਰਾ ਇਰਾਦਾ ਸੀ ਵੀ ਸੁਸਾਇਟੀ ਦੇ ਮੈਂਬਰਾਂ ਨੂੰ ਤੇ ਪ੍ਰਧਾਨ ਸਾਹਿਬ ਨੂੰ ਵੀ ਜਿਹੜੇ ਦੋ ਚਾਰ ਸੰਦ ਰਹਿੰਦੇ ਉਹ ਵੀ ਮਤਾ ਪਾ ਕੇ ਲਿਆਂਦੇ ਜਾਣ।
ਠੀਕ ਹੈ।
ਤੇ ਦੂਸਰੀ ਗੱਲ ਇਹ ਆ ਜੀ ਵੀ ਜਿਹੜਾ ਇਹ ਸੁਸਾਇਟੀਆਂ ਦਾ ਸਿਸਟਮ ਆ ਇਹ ਮੈਨੂੰ ਬਿਲਕੁਲ ਠੀਕ ਲੱਗੇ ਵੀ ਛੋਟੇ ਕਿਸਾਨਾਂ ਦੇ ਲਈ ਦੋ ਤਿੰਨ ਕਿੱਲਿਆਂ ਵਾਲੇ ਦੇ ਲਈ ਬੜੀਆ ਲਾਹੇਵੰਦ ਸਾਬਤ ਹੋਈਆਂ ਨੇ।
ਹੂੰ। ਪੂਰਾ ਵਧੀਆ ਪੂਰਾ ਵਧੀਆ ਜਿਵੇਂ ਰੇਹ ਵਧੀਆ ਮਿਲੀ ਜਾਂਦੀ ਹੈ ਇੱਥੇ ਸਾਰੇ ਤਿੰਨ ਸੈਟੀਆਂ 'ਚ ਉਹ ਚੀਜ਼ ਹੈ।
ਹਾਂਜੀ ਹਾਂਜੀ। ਤੇ ਰੇਹ ਫਿਰ ਕਿਹੜੀ ਕੰਪਨੀ ਦੀ ਕ੍ਰਿਪਕੋ ਆਉਂਦੀ ਹੈ ਜੀ?
ਹੂੰ ਹੂੰ।
ਤੇ ਜਿਹੜੀ ਉਹ ਆ ਡੀਏਪੀ ਉਹ ਵੀ ਘੱਟ ਕੰਪਨੀ ਦੀ ਹੁੰਦੀ ਹੈ ਜੀ।
ਸਾਰੇ ਇੱਕੋ ਹੀ ਮਾਰਕਾ ਹੁਣ ਤਾਂ ਕੋਈ ਉਹ ਹੈ।
ਤੇ ਜਿਹੜਾ ਆਪਣਾ ਜੋ ਚਾਹ ਗੁੜ ਲੈਂਦੇ ਆ ਉਹ ਤੇ ਇੰਟਰਸਟ ਉਹ ਤੇ ਵਿਆਜ ਕੀ ਪੈਂਦਾ ਜੀ ਆਪਾਂ ਨੂੰ?
ਉਹਦੇ ਗਿਆਰਾਂ ਪਰਸੈਂਟ ਪੈਂਦਾ ਤੇ ਦੂਜਾ ਦੂਜੇ ਦੇ ਰੇਹ ਵਾਲੇ ਤੇ ਸੱਤ ਪਰਸੈਂਟ ਪੈਂਦਾ ਤਿੰਨ ਪਰਸੈਂਟ ਵਾਪਸ ਆ ਜਾਂਦਾ।
ਹਾਂਜੀ। ਹਾਂਜੀ। ਤਿੰਨ ਪਰਸੈਂਟ ਮਤਲਬ ਕਹਿਣ ਦਾ ਭਾਵ ਕਿ ਸਬਸਿਡੀ ਆ।
ਜਦੋਂ ਹਾਂ ਉਹ ਜਿਹੜਾ ਬੰਦਾ ਲੈਣ ਦੇਣ ਸਹੀ ਹਿਸਾਬ ਚੱਲਦਾ ਡਿਫਾਲਟਰ ਨਹੀਂ ਹੋਣਾ ਚਾਹੀਦਾ। ਲੈਣ ਦੇਣ ਸੋਸਾਇਟੀ ਦੇ ਹਿਸਾਬ ਸਹੀ ਰੱਖੋ ਕੋਈ ਘਾਟੇ ਵਾਲੀ ਗੱਲ ਨਹੀਂ ਕੋਈ ਬੰਦਾ ਡਿਫਾਲਟਰ ਨਾ ਹੋ।
ਹਾਂਜੀ ਹਾਂਜੀ। ਹਾਂਜੀ। ਹਾਂ ਜਿਸ ਨੂੰ
ਵਿਆਹ ਵਿਆਜ 'ਚ ਮਾਫੀ ਆਉਂਦੀ ਹੋਊ?
ਹਾਂ ਆਉਂਦੀ ਹੈ ਤਿੰਨ ਨਹੀਂ ਫਿਰ ਤਿੰਨ ਸਾਲ ਆਉਂਦੀ ਨਹੀਂ।
ਅੱਛਾ।
ਜਿਹੜਾ ਬੰਦਾ ਡਿਫਾਲਟਰ ਹੁੰਦਾ ਤਿੰਨ ਸਾਲ ਵਾਪੀ ਆਉਂਦੀ ਨਹੀਂ।
ਨਹੀਂ ਵੀਰੇ ਮ- ਚਲੋ ਬੜਾ ਸਾਨੂੰ ਵਧੀਆ ਲੱਗਿਆ ਜੀ ਜਿਸ
ਹੂੰ।
ਇਹ ਸ਼ੁਰੂ ਸ਼ੁਰੂਆਤ ਕਿਵੇਂ ਹੋਈ ਸੀ ਇਹਨਾਂ ਦੀ ਸੋਸਾਇਟੀਆਂ ਦੀ?
ਤਰ੍ਹਾਂ
ਕਿਹਨੇ ਕਰੀ ਸੀ ਕਦੋਂ?
ਇਹ ਸੁਸਾਇਟੀਆਂ ਦੀ ਜੀ ਮੈਂ ਦੋ ਤਿੰਨ ਸਾਲ ਹੋ ਗਏ ਮੈਂ ਪੜ੍ਹਿਆ ਸੀਗਾ ਇੱਕ ਵੀ ਇੱਕ ਵਿਗਿਆਨੀ ਸੀਗਾ ਮਤਲਬ ਕਿ ਵਾਤਾਵਰਨ ਵਿਗਿਆਨੀ ਵੀ ਸੀ, ਖੇਤੀ ਵਿਗਿਆਨੀ ਵੀ ਸੀ, ਵਰਗੀ ਐਸ ਕੁਰੇ।
ਹੂੰ।
ਉਹਨੇ ਅਮੁੱਲ ਕੰਪਨੀ ਦੇ ਪ੍ਰੋਡਕਟ ਸ਼ੁਰੂ ਕੀਤੇ ਸੀਗੇ।
ਹੂੰ
ਤੇ ਦੁੱਧ ਨੂੰ ਮਤਲਬ ਪਹਿਲਾਂ ਠੰਡਾ ਗਰਮ ਕਰਨਾ, ਫਿਰ ਠੰਡਾ ਕਰਨਾ, ਵੀ ਉਸੇ ਦੀ ਖੋਜ ਸੀ ਵੀ ਫੇਰ ਦੁੱਧ ਖਰਾਬ ਨਹੀਂ ਹੁੰਦਾ, ਕਈ ਵੀ ਆਪਾਂ ਰੱਖ ਸਕਦੇ ਆਂਗੇ।
ਤੇ ਜਿਹੜੇ ਜਿਹੜੇ ਵਿਚਾਲੇ ਸੰਦ ਆਹ ਸੰਦ ਖਰਾਬ ਹੋ ਜਾਂਦੇ ਰਿਪੇਅਰ ਕੌਣ ਕਰਾਉਂਦਾ?
ਦੁੱਧ ਇਹਦੀ ਰਿਪੇਅਰ ਜੀ ਕੌਣ ਕਰਵਾਉਂਦਾ, ਮੁਲਾਜ਼ਮ ਸਾਹਿਬ ਵੀ ਦੱਸ ਸਕਦੇ।
ਸਾਰੀ ਕਮੇਟੀ ਵੀ ਕਰਾਉਂਦੇ ਆ, ਅਸੀਂ ਵੀ ਕਰਾਉਂਦੇ ਹਾਂ ਨਾਲ ਕੋਈ ਐਡੀ ਗੱਲ
ਨਹੀਂ ਜੋ ਉਹਦਾ ਕਰਾਉਣਾ ਆਏ ਨਹੀਂ।
ਹਾਂ।
ਵੀ ਉਹਦਾ ਸਹਿਟੀ ਦਿੰਦੀ ਆ ਪੈਸਾ ਖਰਚਾ ਤਾਂ ਸਹਿਟੀ ਕਰਦੀ ਆ ਜੇ ਖਰਾ ਉਹ ਪਰ ਲੋਕਾਂ ਨੂੰ ਸੰਭਾਲ ਕੇ ਮੋੜਨੇ ਚਾਹੀਦੇ ਨਾ ਦੱਸਣਾ ਚਾਹੀਦਾ।
ਪੈਸਾ ਤਾਂ ਸੈਟੀ ਦੀ ਖਰਚਾ ਤਾਂ। ਹਾਂ।
ਹਾਂਜੀ ਬਿਲਕੁਲ ਵੀ ਜੀ, ਆਪਾਂ ਇੱਕ ਅਸੂਲਾਂ ਦੇ ਚੱਲਣ ਵਾਲੇ ਬੰਦੇ ਆ। ਮੈਂ ਇਹ ਤੋਂ ਜਿੰਨੇ ਵਾਰ ਕੋਈ ਵੀ ਸੰਦ ਖਰਾਬ ਹੋਇਆ, ਮੈਂ ਵੈਲਡਿੰਗ ਕਰਵਾ ਕੇ ਨਟ ਬੋਲਟ ਉਹ 'ਚ ਨਵਾਂ ਪਾ ਕੇ ਮੈਂ ਵਾਪਸ ਕਰਦਾ। ਇੱਥੋਂ ਤੱਕ ਕਿ ਤੁਸੀਂ ਕਹੋਗੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਉਣ, ਆਪਦੀ ਵਡਿਆਈ ਆਪ ਮਾਰਦਾ। ਮੈਂ ਤਾਂ ਸੰਦ ਧੋ ਕੇ ਵੀ ਛੱਡ ਕੇ ਆਉਣਾ ਸੇਠ ਦੇ ਵਿੱਚ।
ਵਧੀਆ ਗੱਲ ਹੈ ਆਪਦਾ ਸੰਦ ਹੀ ਹੁੰਦਾ ਉਹ ਵੀ।
ਹਾਂ
ਆਏ ਤਾਂ ਤੁਸੀਂ ਦਵਾਈ ਲੈਣ ਸੀ ਪਰ ਹੋ ਗਏ ਇਕੱਠੇ ਤੇ ਹੁਣ ਫਿਰ ਮੈਂ ਕਿਹਾ ਚੱਲ ਦੋ ਚਾਰ ਤੁਹਾਡੀਆਂ ਗੱਲਾਂ ਹੀ ਸੁਣ ਲਈਏ ਤੇ ਮੈਨੂੰ ਵੀ ਬਹੁਤ ਵਧੀਆ ਲੱਗਾ ਤੁਹਾਡੀ ਵੀਡੀਓ ਬਣਾ ਕੇ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ ਹਾਂ ਹਾਂਜੀ।
ਚੰਗੀ ਲੱਗੀ ਧੰਨਵਾਦ ਜੀ ਸਾਰਿਆਂ ਦਾ।